ਆ ਲਓ ਚੱਕੋ ਭਾਈ ਸਾਹਿਬ ਪੈਸੇ। ਸਾਰੀ ਜੁੱਤੀਆਂ ਜਿਹੜੀ ਸੇਲ ਚ ਲਾਈਆਂ ਨਾ, ਪੰਜ ਪੰਜ ਸੌ ਰੁਪਏ ਚ ਪੈਕ ਕਰ ਦੋ।
ਆ ਲਓ, ਚੌਦਾਂ ਨੱਬੇ ਵਾਲੀ ਪੰਜ ਸੌ ਰੁਪਏ, ਸਤਾਰਾਂ ਨੱਬੇ ਵਾਲੀ ਪੰਜ ਸੌ ਰੁਪਏ।
ਤੁਸੀਂ ਤਾਂ ਕਹੀ ਜਾਂਦੇ ਸੀ ਦੋ ਦੋ ਹਜ਼ਾਰ ਵਾਲੀ ਪੰਜ ਸੌ ਚ ਹੈ।
ਤੁਸੀਂ ਆ ਚੌਵੀ ਨੱਬੇ ਦੀ ਲਓ ਪੰਜ ਸੌ ਰੁਪਏ ਦੀ। ਆ ਲਓ ਚੌਵੀ ਨੱਬੇ ਪੰਜ ਸੌ ਰੁਪਏ ਦੀ। ਉਨੱਤੀ ਨੱਬੇ ਇਹ ਵੀ ਪੰਜ ਸੌ ਚ ਦੇਾਂਗੇ। ਆ ਈਗੋਸ ਦਾ ਬੂਟ ਆ ਬੱਤੀ ਸੌ ਨੱਬੇ, ਇਹ ਵੀ ਪੰਜ ਸੌ ਚ ਹੀ ਮਿਲੂਗਾ। ਮੋਚੀਸ ਬ੍ਰਾਂਡ ਦਾ ਪਰਸ ਹੈ।
ਓਰੀਜਨਲ ਮੋਚੀ।
ਹਾਂਜੀ, ਪੱਚੀ ਨੱਬੇ ਫਲੈਟ ਪੰਜਾਹ ਕਰਨਾ ਸਾਰੇ ਪਰਸਾਂ ਤੇ।
ਪੱਚੀ ਨੱਬੇ। ਮਤਲਬ ਤੇਰਾਂ ਸੌ ਰੁਪਏ ਰਹਿ ਗਿਆ।
ਹਾਂਜੀ, ਜਿੰਨੀਆਂ ਵੀ ਆਈਟਮਸ ਹੈ ਅਪ ਟੂ ਪੰਜਾਹ ਪਰਸੈਂਟ ਹੈ।
ਮਤਲਬ ਭਾਵੇਂ ਇੱਧਰ ਆਹ ਵਾਲੀ ਵਿੰਡੋ ਤੋਂ ਲੈ ਲਓ, ਆਹ ਵਾਲੀ ਵਿੰਡੋ, ਆਹ ਵਾਲੀ ਵਿੰਡੋ, ਜਿਹੜੀ ਮਰਜ਼ੀ।
ਚੌਵੀ ਨੱਬੇ ਪੰਜ ਸੌ ਰੁਪਏ ਦੀ ਜੁੱਤੀ ਦੇਾਂਗੇ ਕੈਟ ਇੰਪੋਰਟਾ ਦੀ। ਆਈਡੀ, ਲੀ ਕੂਪਰ, ਪੈਰੀ ਕਾਰਡਨ, ਇਹ ਸਾਰੇ ਤੁਹਾਨੂੰ ਚਾਲੀ ਪੰਜਾਹ ਫਲੈਟ। ਇੱਕੀ ਨੱਬੇ ਛੇ ਸੌ ਰੁਪਏ ਦੀ ਜੁੱਤੀ, ਤੇਈ ਨੱਬੇ ਛੇ ਸੌ ਰੁਪਏ, ਪੰਦਰਾਂ ਨੱਬੇ ਪੰਜ ਸੌ ਰੁਪਏ ਦੀ, ਇਹ ਵੀ ਅਪ ਟੂ ਪੰਜਾਹ ਮਿਲੇ। ਸੋਲਾਂ ਨੱਬੇ ਵਾਲਾ ਫਲੈਟ ਪੰਜਾਹ ਨਹੀਂ, ਪੰਜ ਸੌ ਰੁਪਏ ਦਾ ਦੇਾਂਗੇ।
ਆ ਪੰਜ ਸੌ ਰੁਪਏ ਚ
ਇਹ ਆਹ ਦੇਖੋ ਅਠਾਰਾਂ ਨੱਬੇ ਪੰਜ ਸੌ ਰੁਪਏ। ਲੋਕੀ ਸਿੰਥੈਟਿਕ 'ਚ ਵੇਚਦੇ, ਅਸੀਂ ਅੰਦਰ ਪਿਓਰ ਲੈਦਰ ਵੇਚਦੇ ਆ। ਸਭ ਕੁਝ ਜੀ, ਸਭ ਕੁਝ ਪੰਜ ਸੌ, ਛੇ ਸੌ, ਸੱਤ ਸੌ। ਮੈਂ ਤੁਹਾਨੂੰ ਇੱਕ ਹੋਰ ਸਕੀਮ ਦੇਣ ਲੱਗਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਪੰਜ ਹਜ਼ਾਰ ਦੀ ਸ਼ਾਪਿੰਗ ਤੇ ਸਮਾਰਟ ਵਾਚ ਫ੍ਰੀ ਦੇਾਂਗੇ।
ਇਹ ਐਕਸਟਰਾ ਦੇਣੀ ਹੈ?
ਇਹ ਐਕਸਟਰਾ ਦੇਣੀ ਹੈ ਜੀ।
ਇਹ ਉਦਾਂ ਨਹੀਂ ਦਿੰਦੇ ਤੁਸੀਂ?
ਨਹੀਂ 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 ਨਹੀਂ, ਇਦਾਂ ਨਹੀਂ ਦਿੰਦੇ।
ਮਤਲਬ ਮੇਰੀ ਵੀਡੀਓ ਬੰਦਾ ਸ਼ੇਅਰ ਕਰੇ, ਤੁਹਾਡੇ ਕੋਲ ਆਵੇ, ਦੱਸੇ, ਪੰਜ ਹਜ਼ਾਰ ਰੁਪਏ ਸ਼ਾਪਿੰਗ ਕਰੇ, ਆ ਐਕਸਟਰਾ
ਦਸ ਹਜ਼ਾਰ ਦੀ ਸ਼ਾਪਿੰਗ ਕਰੋ ਤੇ ਤੁਹਾਨੂੰ ਬਲੂਟੁੱਥ ਸਪੀਕਰ ਫ੍ਰੀ ਦੇਾਂਗੇ।
ਐਕਸਟਰਾ ਉਹ ਵੀ।
ਇਹ ਹੈ ਜੀ ਸਾਡਾ ਜੈਂਟ ਸੈਕਸ਼ਨ।
ਆ ਵੀ ਜੁੱਤੇ ਸੇਲ ਤੇ?
ਹਾਂਜੀ ਹਾਂਜੀ ਹਾਂਜੀ, ਉਨੱਤੀ ਨੱਬੇ ਵਾਲਾ ਸ਼ੂ ਹੈ, ਬਾਰਾਂ ਸੌ ਰੁਪਏ ਦਾ ਦੇਾਂਗੇ ਅਸੀਂ।
ਬਸ ਸੱਠ ਸੱਠ ਪਰਸੈਂਟ ਲੈਸ ਹੋ ਗਈ।
ਹਾਂਜੀ, ਆਹ ਦੇਖੋ ਅੱਠ ਸੌ ਰੁਪਏ ਦਾ, ਉੱਨੀ ਨੱਬੇ ਫਲੈਟ ਅੱਠ ਸੌ, ਤੇਰਾਂ ਨੱਬੇ ਇਹ ਵੀ ਚਾਰ ਸੌ ਰੁਪਏ ਦਾ, ਚਾਰ ਸੌ, ਪੰਜ ਸੌ ਫਲੈਟ ਰੇਟ ਹੈ।
ਫਲੈਟ
ਇਹ ਬਾਈ ਸੌ ਵਾਲਾ ਪਰਸ ਅਸੀਂ ਪੰਜਾਹ ਪਰਸੈਂਟ ਆਫ ਤੇ ਦੇਣਾ। ਨਵਾਂ ਮਾਲ ਆਇਆ, ਇਹ ਵੀ ਅਪ ਟੂ ਪੰਜਾਹ।
ਇਹ ਵੀ ਸੇਲ ਤੇ। ਤੇ
ਅਸੀਂ ਉਦਾਂ ਦਸ ਪਰਸੈਂਟ ਤੋਂ ਵੱਧ ਲੈਸ ਨਹੀਂ ਦਿੰਦੇ, ਇਹ ਅਪ ਟੂ ਪੰਜਾਹ, ਜਿਹੜੀ ਮਰਜ਼ੀ ਲੈਣ, ਜਿਹੜੀ ਮਰਜ਼ੀ, ਅਪ ਟੂ ਪੰਜਾਹ, ਅਪ ਟੂ ਪੰਜਾਹ, ਬਿਲਕੁਲ ਬਿਲਕੁਲ।
ਆ ਵੀ ਆ ਜਿਹੜੇ ਡਿਜ਼ਾਈਨਰ ਚੀਜ਼ਾਂ ਸਾਰੇ ਪਿੱਛੇ ਵਾਲੇ
ਸਤਾਰਾਂ ਸੌ ਨੱਬੇ ਇਹ ਅਸੀਂ ਗਿਆਰਾਂ ਸੌ ਰੁਪਏ ਦੀ ਦੇਾਂਗੇ,
ਆ ਜਿੰਨੀਆਂ ਸਤਾਰਾਂ ਨੱਬੇ ਲੱਗੀ ਸਾਰੀ ਗਿਆਰਾਂ ਸੌ ਚ, ਉੱਪਰ ਥੱਲੇ ਸੱਜੇ ਖੱਬੇ।
ਸਾਰੀ ਗਿਆਰਾਂ ਸੌ ਦੀ, ਬਿਲਕੁਲ ਜਿਹੜੀ ਮਰਜ਼ੀ ਲੈਣ।
ਆ ਬ੍ਰਾਈਡਲ ਸੈਕਸ਼ਨ ਇਹ ਵੀ ਸੇਲ ਤੇ।
ਇਹ ਬ੍ਰਾਈਡਲ ਸੈਕਸ਼ਨ, ਇਹ ਵੀ ਉੱਨੀ ਨੱਬੇ, ਸਤਾਰਾਂ ਨੱਬੇ, ਇਹ ਵੀ ਤਕਰੀਬਨ ਗਿਆਰਾਂ ਸੌ, ਇੰਨੇ ਹਜ਼ਾਰ ਰੁਪਇਆ, ਗਿਆਰਾਂ ਸੌ ਹੀ ਬਣੇਗਾ।
ਇਹ ਸਾਰੇ ਸੈਂਪਲ ਲੱਗੇ ਹੋਏ, ਮਤਲਬ ਇਹ ਹਜ਼ਾਰਾਂ ਪੀਸ, ਇਹ ਵੀ ਅਪ ਟੂ ਪੰਜਾਹ ਸਾਰਾ।
ਬਿਲ ਅਪ ਟੂ ਪੰਜਾਹ, ਅਪ ਟੂ ਪੰਜਾਹ। ਜਦੋਂ ਮਾਲ ਖਤਮ ਹੋਇਆ ਉਦੋਂ ਸੇਲ ਖਤਮ ਕਰ ਦੇਣੀ ਹੈ।
ਮਤਲਬ ਇਸ ਤੋਂ ਬਾਅਦ ਮਾਲ ਨਹੀਂ ਆਣਾ।
ਨਾ ਨਾ ਨਾ, ਇਹ ਮਾਲ ਦੁਬਾਰਾ ਨਹੀਂ, ਇਦਾਂ ਨਹੀਂ ਆਏਗਾ। ਇਹ ਸਾਡੀ ਮੋਜਰੀ ਸੈਕਸ਼ਨ ਹੈ। ਇਹ ਦੇਖੋ ਆਈਟਮ ਸਾਡੀ ਮੋਜਰੀ, ਪੰਜਾਬੀ ਜੁੱਤੀ ਟਾਈਪ ਹੁੰਦੀ ਹੈ ਜੁੱਤੀ।
ਮੋਜਰੀ ਕੀ ਹੁੰਦਾ ਜੀ?
ਇਹ ਵੀ ਇੱਕ ਵਾਰੀ ਕਲੀਅਰ ਹੋ ਗਈ, ਇਹ ਦੁਬਾਰਾ ਨਹੀਂ ਆਣਾ ਮਾਲ, ਇਸ ਰੇਟ ਤੇ ਨਹੀਂ ਮਿਲਣਾ ਇਹ ਮਾਲ।
ਕਮਾਲ ਹੈ ਭਾਜੀ।
ਡਿਜ਼ਾਈਨਰ ਸ਼ੂ ਹੈ, ਇਹ ਸਾਡੀ ਮੋਨੋਪੋਲੀ ਹੈ।
ਓਏ ਹੋਏ ਕਮਾਲ ਹੈ,
ਇਹ ਇੱਥੇ ਪੰਜਾਬ 'ਚ ਹੀ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਦੁਕਾਨਦਾਰ ਲਿਆਂਦਾ ਹੋਵੇਗਾ।
ਮਤਲਬ ਰੱਖਦਾ ਵੀ ਨਹੀਂ ਕੋਈ। ਇਹ ਵੀ ਸੇਲ ਤੇ।
ਨਹੀਂ ਨਹੀਂ ਨਹੀਂ, ਇਹ ਇਹ ਵੀ ਬਹੁਤ ਅੱਛਾ ਪਰਸ ਹੈ ਜੀ ਸਾਡਾ। ਐਮ ਆਰ ਪੀ ਹੋਏਗੀ ਉਨਤਾਲੀ ਨੱਬੇ ਹੋਏਗੀ, ਦੋ ਹਜ਼ਾਰ ਚ ਦੇਾਂਗੇ। ਇਹ ਵੀ ਪੰਜਾਹ ਪਰਸੈਂਟ ਆਫ ਤੇ ਦੇਾਂਗੇ। ਆ ਬੱਚਿਆਂ ਦੀ ਰੇਂਜ ਦੇਖੋ ਸਾਡੀ, ਸਪੈਸ਼ਲ ਰੇਂਜ ਰੱਖਦੇ ਹਾਂ ਅਸੀਂ। ਪਿਕ ਐਨੀ ਆ ਲਓ, ਇਹ ਲੇਟੈਸਟ ਰੇਂਜ ਹੈ ਸਾਡੀ, ਅਪ ਟੂ ਪੰਜਾਹ ਪਰਸੈਂਟ ਵਾਲਾ ਨਿਊ ਅਰਾਈਵਲ।
ਇਹ ਤਾਂ ਕਮਾਲ, ਚਾਰ ਸੌ ਰੁਪਏ ਦਾ, ਕਮਾਲ ਹੈ ਭਾਜੀ। ਇਹ ਬਿਨਾਂ ਸੇਲ ਤੋਂ
ਤੇ ਸੇਲ 'ਚ, ਇਹ ਵੀ ਸੇਲ 'ਚ ਅਪ ਟੂ ਪੰਜਾਹ ਪਰਸੈਂਟ ਟੋਟਲ ਸੇਲ ਤੇ।
ਸਾਰੇ ਪਰਸ ਸੇਲ ਤੇ। ਆਹ ਕੀ ਚੀਜ਼ ਲੱਗਿਆ?
ਇਹ ਫਲੈਟ, ਇਹ ਨਵੇਂ ਡਿਜ਼ਾਈਨਰ।